ਹਾਂਜੀ, ਉਹ ਕਿਵੇਂ ਆ ਸਾਰੇ ਆਪਣੇ ਸਾਰੀ ਇੰਸਟਾ, ਯੂਟਿਊਬ, ਫੇਸਬੁੱਕ ਫੈਮਿਲੀ, ਕਿੱਦਾਂ ਹੋ ਸਭ ਰਾਜੀ ਬਾਜੀ? ਅੱਜ ਆਪਾਂ ਇੱਕ ਨਿੱਕਾ ਜਿਹਾ ਵੀਡੀਓ ਲੈ ਕੇ ਆਏ ਆ ਕਿ ਆਪਾਂ ਵੀਰੇ ਥੋੜਾ ਸੈਟਅਪ ਕੀਤਾ ਸੀਗਾ ਵੀਡੀਓ ਦੇ ਵਿੱਚ, ਤੇ ਇਹਦੇ ਵਿੱਚ ਕਰਨ ਦਾ ਕਾਰਨ ਇਹ ਹੈ ਕਿ ਥੋੜਾ ਜਿਹਾ ਮਤਲਬ ਕਿ ਆਪਣਾ ਮੋਟਰਸਾਈਕਲ ਚੇਂਜ ਕੀਤਾ ਹੈ। ਛੋਟੇ ਵਾਲਾ ਮੋਟਰਸਾਈਕਲ ਆ, ਮੈਂ ਅੱਜ ਦਾ ਮੋਟਰਸਾਈਕਲ ਇੱਥੇ ਰੱਖਿਆ ਕਿਉਂਕਿ ਉਹਨੂੰ ਥੋੜ੍ਹਾ ਜਿਹਾ ਕਾਰਨ ਹੈ ਕੁਛ ਜਿਹੜੀ ਕੋਲ ਆਪਾਂ ਉੱਥੇ ਰੱਖਣਾ ਪੈ ਗਿਆ। ਬਾਕੀ ਖੈਰ ਹੁਣ ਇਹਦਾ ਗੈਟਅਪ ਸਹੀ ਹੈ ਨਾ ਵੇਖਣ, ਅੱਗੇ ਲਾਈਟਾਂ ਲੱਗੀਆਂ ਹੋਈਆਂ ਜਿਹੜੇ ਕਿ LED light ਹੈ, ਰਾਤੀ ਹਟਣਾ ਟਾਈਮ ਲੇਟ ਹੋ ਜਾਈਏ ਤਾਂ ਫਿਰ ਇਹਨਾਂ ਦਾ ਆਪਾਂ ਯੂਜ਼ ਕਰ ਸਕਦੇ ਹਾਂ। ਤੇ ਆਹ ਮਾਊਂਟ ਆਪਾਂ ਫਿੱਟ ਕੀਤਾ ਹੋਇਆ। ਤੇ ਚੱਲੇ ਕਿੱਥੇ ਸੀ ਆਪਾਂ? ਚੱਲੇ ਸੀ ਲੱਖੇ ਕੜਾਈਆਂ ਵਾਲੇ ਮੇਲੇ ਤੇ, ਜੇ ਪਹੁੰਚ ਸਕੇ ਤਾਂ ਜ਼ਰੂਰ ਪਹੁੰਚਾਂਗੇ। ਬਾਕੀ ਵੀਡੀਓ ਆਪਣੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਆਪਣੇ ਪੇਜ Ikwan Malwa Vlogs ਨੂੰ ਫੋਲੋ ਕਰ ਲਿਆ ਜੀ। ਤੇ ਡੇਲੀ ਦੀ ਵੀਡੀਓ ਵੇਖਣ ਵਾਸਤੇ ਤੁਸੀਂ ਹੁਣ ਇਹ ਵੀ ਕਰ ਸਕਦੇ ਜੀ। ਹੋਰ ਇਹ ਹੈ ਕਿ ਵੀਡੀਓ ਕੰਟੀਨਿਊ ਨਹੀਂ ਆਉਂਦੀਆਂ, ਉਹਦਾ ਵੀ ਕਾਰਨ ਹੈ ਕਿ ਆਪਾਂ ਕਿਤੇ ਕੰਮਾਂ ਕਾਜਾਂ 'ਚ ਫਸੇ ਹੋਏ ਆ। ਤੇ ਵੇਖ ਸਕਦੇ ਜੀ ਪਿੱਛੇ ਵਾਲਾ ਮਿਰਰ ਦੇਖ ਲਓ, ਪਿੱਛੇ ਵਾਲਾ ਕੀ ਕੁਝ ਚੱਲ ਰਿਹਾ। ਬਾਕੀ ਚਲੋ ਮਿਲਦੇ ਹਾਂ ਆਪਾਂ ਮੇਲੇ ਤੇ। ਇਹ ਕੋਈ ਨਹੀਂ ਹੈਗਾ। ਬਾਈ ਸਾਹਿਬ ਜੀ ਬਹੁਤ ਹੀ ਮਜ਼ੇ ਆ ਰਹੇ ਨੇ ਵੀਰੇ, ਅੱਜ ਮੇਲਾ ਵੇਖ ਰਿਹਾ ਪੂਰਾ ਦਾ, ਇਹਨੂੰ ਕਹਿੰਦੇ ਨੇ ਮੇਲਾ ਵੇਖਣਾ। ਉਧਰੋਂ ਹੌਲੇ ਹੌਲੇ ਜਾਣਾ ਪੈਣਾ ਬੰਨੇ ਤੋਂ, ਠੀਕ ਹੈ। ਪਾਣੀ 'ਚ ਬੰਦਾ ਦਾ ਤੇਜ਼ ਤੁਰਿਆ ਜਾਊਗਾ। ਤੇ ਉਹ ਮੇਲਾ ਸਾਹਮਣੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸ ਤੇ ਚੱਲਦੇ ਲੱਖੇ ਕੜਾਈਆਂ ਵਾਲੇ ਮੇਲੇ ਤੇ ਘੁੰਮਣ ਆਏ ਆ, ਬਾਕੀ ਵੇਖੀ ਚੱਲੋ। ਉਹ ਕੀ ਹਾਲ ਨੇ?
ਕਿਉਂਕਿ ਤੰਦਰੁਸਤੀ ਹੋਵੇਗੀ ਤਾਂ ਸੇਵਾ ਹੋਵੇਗੀ। ਔਰ ਬਾਬਾ ਜੀ ਇਸੇ ਤਰ੍ਹਾਂ ਹੀ ਤੰਦਰੁਸਤੀ ਇਹਨਾਂ ਦੇ ਸਰੀਰਾਂ 'ਚ ਬਣਾਈ ਰੱਖਣ ਤੇ ਘੋੜੇ ਭਲਾ ਸੇਵਾ ਚ ਬਣਾਈ ਰੱਖਣ।
ਲੰਗਰ ਹਾਲ।
ਬੋਲ ਸਾਚੇ ਦਰਬਾਰ ਕੀ, ਦਰਬਾਰ ਕੀ, ਬਾਬੇ ਦੇ ਪਿਆਰ ਕੀ।
ਵੀਰ ਜੀ।
ਤੁਹਾਡੀ ਰਹਿਮਤ ਹੋਵੇ ਤੇ ਦਿਨ ਵੀ ਜਿਹੜੀ ਕੋਈ ਵੱਡੀ ਗੱਲ ਨਹੀਂ, ਤੇ ਕਿਰਪਾ ਕਰ ਦਿਓ ਬਾਬਾ ਜੀ। ਤੇ ਬਾਬਾ ਜੀ ਦਰਬਾਰ ਦੇ ਵਿੱਚ ਸ਼ੁਕਰਾਨੇ ਦੇ ਤੌਰ ਤੇ ਅਰਦਾਸ ਬੇਨਤੀ ਲੈ ਕੇ ਆਏ ਹੈ, 500 ਰੁਪਏ ਬਾਬਾ ਜੀ ਦੀ ਸੇਵਾ ਹੈ। ਬਾਬਾ ਜੀ ਇਹਨਾਂ ਬੱਚਿਆਂ ਦੀ।
ਵੀਰੇ ਆਪਣੇ ਬਲੌਗਿੰਗ ਕਰਨੀ ਪੈਂਦੀ, ਵੇਖ ਸਕਦੇ ਜੇ ਕਿੱਥੇ ਕਿੱਥੇ ਮੇਲਾ ਲੱਗਿਆ ਹੈ। ਤੇ ਬਾਰਿਸ਼ ਹੋ ਗਈ ਕਾਫੀ ਜ਼ਿਆਦਾ, ਤੇ ਮੈਂ ਕਿਹਾ ਚੱਲ ਮੈਂ ਵੀ ਮਾਹੌਲ ਤੁਹਾਨੂੰ ਦਿਖਾ ਕੇ ਆਉਣਾ ਥੋੜਾ ਜਿਹਾ ਬਸ, ਹੋਰ ਕੀ ਆਪਣਾ ਇੰਟੈਂਸ਼ਨ ਨਹੀਂ ਸੀਗਾ ਇੱਥੇ ਆਉਣ ਦਾ। ਮਾਹੌਲ ਵੇਖ ਰਹੇ ਆ।
ਵੀਰ ਜੀ ਜੁਗਾੜ ਤਾਂ ਬਹੁਤ ਤਕੜੇ ਲਾਏ ਸੀ। ਤੇ ਇੱਥੇ ਆਪਣੇ ਕਬੱਡੀ ਹੁੰਦੀ ਹੈ, ਕੁਸ਼ਤੀ ਹੁੰਦੀ ਹੈ, ਤੇ ਇਸ ਵਾਰ ਤਾਂ ਬਹੁਤ ਬੁਰਾ ਹਾਲ ਹੋਇਆ ਕਿ ਉਹ ਆਪਣੇ ਵੀਰ ਢੋਲਾਂ ਵਾਲੇ ਵੀ ਚੜ੍ਹੇ ਫਿਰਦੇ ਆ ਢੋਲ ਲੈ ਕੇ। ਤੇ ਬਾਕੀ ਹਾਲ ਵੇਖੋ ਇੱਥੇ ਆਣ ਕੇ ਕੀ ਬਣਿਆ ਪਿਆ ਇਹਦਾ। ਇੱਥੇ ਪਹਿਲਾਂ ਕਬੱਡੀ, ਕੁਸ਼ਤੀ ਵਗੈਰਾ, ਤੇ ਬਾਕੀ ਇਸ ਵਾਰੀ ਮੀਂਹ ਪੈਣ ਕਾਰਨ ਇੱਥੇ ਸਾਰਾ ਖੇਲ ਹੀ ਖਤਮ ਹੋ ਗਿਆ ਯਾਰ। ਮਜ਼ਾ ਬਹੁਤ ਆਉਂਦਾ ਸੀਗਾ ਸ਼ਾਮ ਨੂੰ। ਵੇਖ ਸਕਦੇ ਜੀ ਵੀਰ ਜੀ ਮੇਲੇ ਦਾ ਲੁੱਕ ਐਤਕੀਂ ਬਾਰਿਸ਼ ਕਾਰਨ ਬਹੁਤ ਬੁਰਾ ਹਾਲ ਹੋਇਆ ਤੇ ਕਿੱਧਰੇ ਵੀ ਕੋਈ ਨਹੀਂ ਢੰਗ ਦਾ ਮਤਲਬ ਕੀ ਹੈਗਾ, ਸਾਰੇ ਪਾਸੇ ਪਾਣੀ ਪਾਣੀ ਹੈ। ਵਿਚਾਰੇ ਆ ਵੀ ਬਹੁਤ ਔਖੇ ਹੋਏ ਆ, ਦੂਰੋਂ ਦੂਰੋਂ ਚੱਲ ਕੇ ਆਈਆਂ ਸੰਗਤਾਂ ਵੀ ਬਹੁਤ ਔਖੀਆਂ ਨੇ। ਬਾਕੀ ਆ ਤੁਸੀਂ ਵੇਖ ਸਕਦੇ ਜੇ ਮਾਹੌਲ ਖਚਾ ਖਚ ਭਰਿਆ ਆ। ਆਪਾਂ ਇਧਰੋਂ ਲੰਘਣਾ ਸੀ, ਇਧਰੋਂ ਨਹੀਂ ਲੰਘ ਸਕਦੇ, ਇਧਰਲੇ ਪਾਸੋਂ ਜਾਣ ਜੋ ਫਾਇਦਾ ਹੈ। ਬਸ ਦੋ ਚਾਰ ਹੋਰ ਸੀਨ ਲੈਣੇ ਤੇ ਆਪਾਂ ਘਰੇ ਸਿੱਧਾ। ਵੀਰ ਜੀ ਆਪਣੇ ਇੱਥੇ ਹੀ ਹੁਣ ਘੁੰਮ ਰਹੇ ਆ ਤੇ ਬਾਕੀ ਥੋੜਾ ਜਿਹਾ ਜਿਹੜਾ ਰਹਿ ਗਿਆ ਉਹ ਕਵਰ ਕਰਨੇ ਆ। ਆ ਵੀਰ ਵੀ ਆਪਣਾ ਮੇਲਾ ਵੇਖਣ ਆਇਆ ਤੇ ਬਾਕੀ ਸਾਰੀ ਜਨਤਾ ਜਿੰਨੀ ਆ ਮੇਲੇ ਦਾ ਆਨੰਦ ਲੁੱਕ ਉਠਾ ਰਹੀ ਹੈ। ਬਾਕੀ ਹੁਣ ਤਾਂ ਟਾਈਮ ਹੁੰਦਾ ਜਾਂਦਾ ਕਿਉਂਕਿ ਸ਼ਾਮ ਦਾ ਵੇਲਾ ਹੋ ਗਿਆ, ਸ਼ਾਮ ਨੂੰ ਤਾਂ ਹੁਣ ਘਰਾਂ ਨੂੰ ਸਾਰਿਆਂ ਨੇ ਚਲੇ ਜਾਣਾ। ਆਪਾਂ ਵੀ ਬਸ 5-7 ਮਿੰਟ ਦਾ ਹੋਰ ਹੈਗਾ ਖੇਡ, ਫਿਰ ਆਪਾਂ ਵੀ ਘਰੇ ਜਾ ਵੜਨੇ ਆ। ਘਰੇ ਜਾਵਾਂਗੇ ਤੇ ਫਿਰ ਆਪਣਾ ਆਦਾ ਨਹਾਉਣਾ ਧੋਣਾ ਪੈਣਾ। ਵੇਖ ਸਕਦੇ ਜੇ ਪੈਰਾਂ ਦੇ ਹਾਲਾਤ ਵੇਖ ਲਓ, ਪੈਰਾਂ ਦੇ ਹਾਲ ਬਹੁਤ ਬੁਰੇ ਹੋਏ ਪਏ ਆ। ਬਾਕੀ ਜਾਣ 'ਚ ਹੀ ਫਾਇਦਾ ਹੁਣ ਤਾਂ ਮੈਨੂੰ ਲੱਗਦਾ ਹਨਾ। ਬਾਕੀ ਆ ਸਾਰੇ ਲੋਕਟ ਵਗੈਰਾ ਲਈ ਜਾਂਦੇ ਆ ਆਪਣੇ ਜਿੰਨੇ ਵੀ ਹੈਗੇ ਆ। ਬਾਕੀ ਆਪਾਂ ਦਰਗਾਹ ਵਾਲੀ ਸਾਈਡ ਚੱਲਦੇ ਆ, ਤੁਹਾਨੂੰ ਦਰਗਾਹ ਦਿਖਾਉਂਦੇ ਆ ਤੇ ਦਰਗਾਹ ਤੇ ਚੱਲ ਕੇ ਆਪਾਂ ਤੁਹਾਨੂੰ ਦਰਗਾਹ ਦਿਖਾ ਦਿੰਦੇ ਆ। ਆਪਣੇ ਦਰਗਾਹ ਜਿਹੜੀ ਹੈਗੀ ਇੱਥੇ ਪੀਰ ਦੀ, ਤੇ ਉੱਥੇ ਵੀ ਮੱਥਾ ਟੇਕਣ ਲਈ ਬਹੁਤ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਬਾਕੀ ਇਹ ਤਾਂ 10-11 ਵਜੇ ਤੱਕ ਕੰਮ ਚੱਲਿਆ ਰਹੂਗਾ, ਇਦਾਂ ਹੀ ਚੱਲਿਆ ਰਹੂਗਾ ਜਿਵੇਂ ਵੀ ਆ। ਬਾਕੀ ਤੁਸੀਂ ਸੰਗਤਾਂ ਦਰਸ਼ਨ ਕਰੋ ਸੰਗਤਾਂ ਦੇ, ਇੱਧਰ ਆਪਣੇ ਬਾਬੇ ਦੀ ਦਰਗਾਹ ਦੇ ਦਰਸ਼ਨ ਕਰੋ। ਆ ਆਪਣੇ ਬਾਬੇ ਲੱਖੇ ਕੜਾਈਆਂ ਵਾਲੇ ਦੀ ਦਰਗਾਹ ਹੈ, ਜਿੱਥੇ ਬੜਾ ਹੀ ਧੂਮਧਾਮ ਨਾਲ ਮੇਲਾ ਮਨਾਇਆ ਜਾ ਰਿਹਾ, ਜਿਹੜਾ ਕਿ 2 ਦਿਨ ਲੱਗਿਆ ਹੋਇਆ ਹੈ। ਤੇ ਬਾਕੀ ਆਪਾਂ ਚੱਲਦੇ ਹਾਂ ਦਰਗਾਹ ਤੁਹਾਨੂੰ ਹੋਰ ਪਿੱਛੇ ਉਧਰਲੀ ਸਾਈਡ ਲੰਗਰ ਆ, ਜਿਹੜੀ ਸਾਈਡ ਆਪਾਂ ਸਾਹਮਣੇ ਕੈਮਰਾ ਇੱਥੇ ਆਪਣਾ ਇਸ਼ਨਾਨ ਬਣਿਆ ਹੋਇਆ। ਬਾਕੀ ਯਾਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਪੇਜ ਨੂੰ ਫੋਲੋ ਕਰੋ ਤੇ ਲਾਈਕ ਵੀ ਕਰ ਦਿਓ, ਠੀਕ ਹੈ। ਆ ਇੱਧਰ ਰਹਿ ਗਿਆ ਸੀ ਆਪਣੇ ਜਲੇਬੀਆਂ ਪਕੌੜਿਆਂ ਦਾ ਲੰਗਰ, ਜਿਹੜਾ ਕਿ ਜਲੇਬੀਆਂ, ਪਕੌੜੇ, ਟਿੱਕੀਆਂ, ਨਿਊਡਲ, ਬਰਗਰ, ਇਹ ਸਾਰੀਆਂ ਚੀਜ਼ਾਂ ਇੱਧਰ ਆਪਾਂ ਨੂੰ ਵੇਖਣ ਨੂੰ ਮਿਲ ਜਾਣਗੀਆਂ। ਤੇ ਬਾਕੀ ਆਨੰਦ ਬਹੁਤ ਆਇਆ, ਮਜ਼ੇ ਲੈ ਰਹੇ ਆ। ਔਰ ਮਜ਼ੇ ਖਾਣ ਪੀਣ ਦਾ ਕੁਝ ਖਾਧਾ ਨਹੀਂ, ਬਸ ਤੁਹਾਨੂੰ ਥੋੜ੍ਹਾ ਜਿਹਾ ਘੁਮਾਉਣ ਲਈ ਲੈ ਕੇ ਆਇਆ। ਬਾਕੀ ਉਹ ਸਾਹਮਣੇ ਵੇਖ ਲਿਆ ਜੇ ਜਿਹੜੀ ਚੱਲਦੀ ਵੀ ਆ ਬੇੜੀ, ਤੇ ਬੇੜੀ ਚੱਲ ਰਹੀ ਹੈ। ਆਪਾਂ ਬਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਓ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਸਾਰਿਆਂ ਦਾ। ਤੇ ਆਪਾਂ ਤੁਹਾਡੇ ਨਾਲ ਹੁੰਦੇ ਆ ਫਿਰ ਸਾਂਝੇ ਨਵੀਂ ਵੀਡੀਓ 'ਚ ਫਿਰ ਹਾਜ਼ਰ ਹੋਵਾਂਗੇ। ਬਾਕੀ ਤੁਸੀਂ ਆਹ ਵੇਖ ਲਿਆ ਜੇ ਵੀਰੇ ਆਪਣੇ ਐਂਡ the part ਜਿਹੜਾ ਵੀ ਹੈਗਾ। ਤੇ ਬਾਕੀ ਆਪਾਂ ਜਾਣਾ ਕਿਹੜੀ ਸਾਈਡ ਆ ਉਹਦਾ ਤੁਹਾਨੂੰ ਪਤਾ ਹੀ ਹੈ, ਜਿੱਧਰੋਂ ਆਪਾਂ ਆਏ ਸੀਗੇ। ਆਹ ਮੇਲਾ ਹੈ ਤੇ ਮੇਲੇ ਤੋਂ ਬਾਅਦ ਆਪਾਂ ਜਾਣਾ ਹੈ ਇਸ ਰਸਤੇ ਸਿੱਧਾ, ਠੀਕ ਹੈ। ਉਹ ਸਾਹਮਣੇ ਆਪਣੇ ਘਰਾਂ 'ਚ ਜਾਣਾ, ਆਪਣਾ ਮੋਟਰਸਾਈਕਲ ਉੱਥੇ ਖੜਾ, ਵੇਖਦੇ ਆ ਮਿਲੇਗਾ ਕਿ ਨਾ ਮਿਲੇਗਾ, ਕਿਤੇ ਚੋਰੀ ਨਾ ਹੋ ਗਿਆ ਹੋਵੇ। ਬਾਕੀ ਆਹ ਰਸਤਾ ਆਪਾਂ ਵਿੱਚੋਂ ਜਾਣਾ ਹੈ। ਕਿਹੜੇ ਪਾਸੇ ਜਾਣਾ ਹੈ ਹੁਣ? ਬੰਨੋ ਬੰਨੀ ਜਾਣਾ ਜੀ ਕਿ ਵਿੱਚੋਂ ਲੰਘਣਾ ਜੀ? ਚੱਲ ਤੁਰੋ ਫਿਰ ਅੱਗੇ, ਨਾਲੇ ਮੈਨੂੰ ਰਾਹ ਦੱਸਦੇ ਚੱਲਿਆ ਜੀ।
ਇਹ ਕੀ ਬਣਾ?
ਇਹ ਵੀਡੀਓ ਬਣਾਵਾਂਗਾ ਤੁਹਾਡੇ ਨਾਲ, YouTube ਤੇ ਪਾਵਾਂਗੇ, ਠੀਕ ਹੈ।
ਜੀ। ਚੈਨਲ ਕਿਹੜਾ?
Ikwan Malwa Vlog।
ਹੈਂ?
Ikwan Malwa Vlog। <laughs> ये रिकॉर्डिंग हो रहा। नहीं, ज्यादा नहीं कुछ हुआ, कुछ नहीं हुआ।
आई आई।
नहीं भाई तो गिर गए हमारे।
ਆ ਤਾਂ
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਚੱਪਲਾਂ ਲਾਓ, ਹੱਥੇ ਫੜੋ ਚੱਪਲਾਂ, ਪੈਂਟਾਂ ਕਰੋ ਉਤਾਂ।
ਸਹੀ ਗੱਲ ਹੈ। ਪੈਂਟ ਹੁਣ ਮੇਰੇ ਤਾਂ ਗਲੀ ਪਈ ਹੈ।
ਸੋ ਵੀਰੋ, ਆਪਣੇ ਵੀਡੀਓ 'ਚ ਜੁੜਨ ਲਈ ਬਹੁਤ ਬਹੁਤ ਧੰਨਵਾਦ ਹੈ। ਤੇ ਹੁਣ ਆਪਾਂ ਚੱਲੇ ਸੀ ਘਰਾਂ ਨੂੰ ਵਾਪਸੀ, ਤੇ ਘਰਾਂ ਨੂੰ ਜਾ ਕੇ ਤੇ ਆ ਬਈ ਘਰਾਂ ਨੂੰ ਚੱਲੇ ਆ। ਘਰਾਂ ਨੂੰ ਹੁਣ ਜਾ ਕੇ ਮਾੜੇ ਮੋਟੇ ਜਿਹੜੇ ਕੰਮ ਨੇ ਉਹ ਕਰਨੇ ਨੇ, ਫਿਰ ਆਦਾ ਟੌਰ ਨਾਲ ਸਵਾਂਗੇ ਤੇ ਵੀਡੀਓ YouTube ਤੇ Facebook ਤੁਹਾਨੂੰ ਮਿਲ ਜਾਏਗੀ। ਆਪਣਾ ਸੇਮ ਪੇਜ ਰਹੇਗਾ Ikwan Malwa Vlogs, ਜਿੱਥੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਜਾਂ ਫਿਰ ਸ਼ੇਅਰ ਕਰਨਾ ਚਾਹੁੰਦੇ ਹੋ ਤੁਸੀਂ ਕਰ ਸਕਦੇ ਹੋ। ਅੱਗੇ ਵੀ ਆਪਣੇ ਵੀਰਾਂ, ਦੋਸਤਾਂ, ਸੱਜਣਾ, ਭੈਣਾਂ, ਭਰਾਵਾਂ ਤੱਕ, ਮਿੱਤਰਾਂ ਤੱਕ, ਸਾਰੀ ਜਗ੍ਹਾ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ, ਜਿੱਥੇ ਤੱਕ ਹੋ ਸਕਦਾ ਕਰ ਦਿਓ ਜੀ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ 'ਚ ਜੁੜਨ ਲਈ ਤੇ ਆਪਣੇ ਪੇਜ ਤੇ ਆਉਣ ਲਈ। ਧੰਨਵਾਦ ਜੀ ਸਾਰਿਆਂ ਦਾ।